jalandhar ਦੇ posh area Model Town Iconic Mall ਦੇ ਨੇੜੇ ਉਸ ਸਮੇਂ ਪੂਰਾ ਇਲਾਕਾ ਦਹਿਲ ਉੱਠਿਆ ਜਦੋਂ ਇੱਕ ਬਿਨਾਂ ਨੰਬਰ ਪਲੇਟ ਟਰੱਕ ਵਾਲੇ ਦਾ ਕਹਿਰ ਦੇਖਣ ਨੂੰ ਮਿਲਿਆ। ਦਰਅਸਲ ਬੀਤੀ ਰਾਤ ਗ੍ਰੀਨ ਲਾਈਟ ਪਾਰ ਕਰ ਰਹੀ ਇੱਕ ਕਾਰ 'ਚ ਇੱਕ ਤੇਜ਼ ਰਫ਼ਤਾਰ ਟਰੱਕ ਨੇ ਜ਼ੋਰਦਾਰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਕਾਰ ਦੇ ਪਰਖੱਚੇ ਉੱਡ ਗਏ। ਇਹਨਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਕਾਰ ਆ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਟਰੱਕ ਡਿਵਾਈਡਰ ਤੇ ਜਾ ਚੜਿਆ, ਜਿਸ ਦੌਰਾਨ ਕਾਰ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਦੇ ਗੰਭੀਰ ਸੱਟਾਂ ਵੱਜੀਆਂ, ਜਦਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਨੇੜਲੇ ਹਸਪਤਾਲ ਭਰਤੀ ਕੀਤਾ ਗਿਆ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ ਟਰੱਕ ਵਾਲੇ ਨੇ ਰੈੱਡ ਲਾਈਟ ਕ੍ਰਾਸ ਕਰਕੇ ਕਾਰ ਨੂੰ ਟੱਕਰ ਮਾਰ ਦਿੱਤੀ।
ਨਾਮ ਮੇਰਾ ਭਾਜੀ ਸੁਖਮਨਦੀਪ ਸਿੰਘ।
ਸੁਖਮਨ ਜੀ, ਕੀ ਗੱਲ ਹੋਈ ਹੈ? ਇਹ ਸਾਰਾ ਵਾਕਿਆ ਜਿਹੜਾ ਹੈ ਕਿਵੇਂ ਹੋਇਆ?
ਭਾਜੀ, ਅਸੀਂ ਇੱਧਰੋਂ ਪੀਪੀਆਰ ਤੋਂ ਆ ਰਹੇ ਸੀਗੇ ਤੇ ਬੀਐਮਸੀ ਚੌਂਕ ਜਾਣਾ ਸੀਗਾ ਤੇ ਗ੍ਰੀਨ ਲਾਈਟ ਸਾਡੀ ਸੀਗੀ ਤੇ ਅਸੀਂ ਜਾ ਰਹੇ ਸੀਗੇ, ਸਿੱਧਾ ਹੀ ਆਣਾ ਸੀਗਾ।
ਜੀ। ਜੀ।
ਟਰੱਕ ਰੋਂਗ ਸਾਈਡ ਤੋਂ ਆਇਆ, ਉਹਦੀ ਰੈੱਡ ਲਾਈਟ ਸੀਗੀ ਤਾਂ ਸਿੱਧਾ ਆਣ ਕੇ ਹਿੱਟ ਕੀਤਾ ਤੇ ਗੱਡੀ ਨਾਲ ਹੀ ਇੱਧਰ ਨੂੰ ਘੁੰਮ ਗਈ ਭਾਜੀ। ਸਾਡੇ ਨਾਲ ਦਾ ਇਸ ਟਾਈਮ ਬੰਦਾ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ? ਤੁਸੀਂ ਕਿੰਨੇ ਜਣੇ ਸੀਗੇ ਭਾਜੀ ਗੱਡੀ ਦੇ ਵਿੱਚ?
ਭਾਜੀ, ਅਸੀਂ ਟੋਟਲ 4 ਜਣੇ ਸੀਗੇ। ਫਰੰਟ ਵਾਲੇ ਦੋ ਨੇ ਸੀਟ ਬੈਲਟ ਲਾਈ ਸੀਗੀ ਤੇ ਨਾਲ ਦਾ ਭਾਜੀ, ਨਾਲ ਦਾ ਸੇਫ ਆ ਚਲੋ, ਬੈਕ ਵਾਲਾ ਜਿਹੜਾ ਪਿੱਛੇ ਸੀਗਾ ਭਾਜੀ ਇੱਧਰਲੀ ਸਾਈਡ, ਉਹਦੀ ਲੱਤ ਦੇ ਪਤਾ ਨਹੀਂ ਕੀ ਹੋਇਆ ਕੀ ਨਹੀਂ।
ਜੀ। ਕੀ ਕੀ ਨਾਮ ਨੇ ਤੇ ਕਿੰਨੇ ਜਣੇ ਸੀਗੇ ਗੱਡੀ 'ਚ?
ਭਾਜੀ, ਇੱਕ ਜਣਾ ਜ਼ਖਮੀ ਹੋਇਆ ਜਿਹੜਾ ਇੱਧਰਲੀ ਸਾਈਡ ਬੈਠਾ ਸੀਗਾ।
ਕੀ ਕੀ ਹਾਲਾਤ ਨੇ ਹੁਣ ਉਹਦੇ?
ਭਾਜੀ, ਉਹਨੂੰ ਐਸਜੀਐਸ ਹਸਪੀਟਲ ਲੈ ਕੇ ਗਏ, ਪਤਾ ਨਹੀਂ ਭਾਜੀ ਕੀ ਇਲਾਜ ਆ ਕੀ ਨਹੀਂ, ਉਹਨੂੰ ਹੁਣ ਦੇਖ ਕੇ ਜਾ ਕੇ ਦੇਖਾਂਗੇ ਭਾਜੀ।
ਓਕੇ।
ਹੁਣ ਇੱਧਰੋਂ ਪਹਿਲਾਂ ਸੋਲਵ ਕਰੀਏ ਫਿਰ।
ਤੇ ਟਰੱਕ ਵਾਲਾ ਕਿੱਥੋਂ ਆ ਰਿਹਾ ਸੀਗਾ?
ਭਾਜੀ, ਇਹ ਤਾਂ ਹੁਣ ਸਾਨੂੰ ਨਹੀਂ ਪਤਾ।
ਮਤਲਬ ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ?
ਟਰੱਕ ਵਾਲਾ ਇਸ ਟਾਈਮ ਨਾ ਟਰੱਕ, ਹਾਂਜੀ ਭਾਜੀ, ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ।
ਨਹੀਂ, ਬੱਸ ਸਟੈਂਡ ਵਾਲੀ ਸਾਈਡ ਤੋਂ ਆ ਰਿਹਾ ਸੀ ਨਾ ਉਹ।
ਅਸੀਂ ਇੱਧਰੋਂ ਆ ਰਹੇ ਸੀਗੇ, ਕੀ ਨਾਮ ਕਿਹਦਾ ਆਪਣਾ, ਪੀਪੀਆਰ ਤੋਂ। ਟਰੱਕ ਵਾਲਾ ਬੱਸ ਸਟੈਂਡ ਤੋਂ ਆ ਰਿਹਾ ਸੀਗਾ ਭਾਜੀ, ਸਿੱਧਾ ਆਣ ਕੇ ਹਿੱਟ ਕੀਤਾ ਉਹਨੇ ਤੇ ਨਾ ਇਸ ਟਾਈਮ ਬੱਸ ਵਾਲਾ ਮੌਜੂਦ ਆ, ਨਾ ਉਹਦੀ ਪਿਛਲੀ ਭਾਜੀ ਫਰੰਟ ਵਾਲੀ ਨੰਬਰ ਪਲੇਟ ਆ ਭਾਜੀ।
ਬੈਕ ਵਾਲੀ ਵੀ ਭਾਜੀ ਸਾਰੀ ਮਿੱਟੀ ਪਈ, ਇੱਕ ਚੀਜ਼ ਵਾ ਦੇਖੋ ਉੱਥੇ ਜਾ ਕੇ।
ਨਹੀਂ ਦੌੜ ਗਿਆ ਮੌਕੇ ਤੋਂ?
ਭਾਜੀ, ਦੌੜ ਗਿਆ, ਤੁਸੀਂ ਆਪ ਵੀ ਤਾਂ ਕੈਮਰਾ ਦਿਖਾ ਕੇ ਉੱਧਰ ਨੂੰ ਦਿਖਾ ਹੀ ਸਕਦੇ ਭਾਜੀ।
ਮੈਮ, ਦੱਸ ਦਿਓ ਥੋੜਾ ਜਿਹਾ ਕੀ ਹੋਇਆ ਸੀ, ਕੀ ਸੀਗਾ?
ਸਾਨੂੰ ਤੇ ਪਤਾ ਨਹੀਂ ਹੈ ਬੇਟਾ, ਮੈਂ ਤਾਂ ਘਰੇ ਸੀਗੀ, ਬੱਚਾ ਸੀਗਾ, ਉਹ ਗੱਡੀ ਲੈ ਕੇ ਆਇਆ ਸੀਗਾ।
ਜੀ। ਬੇਟਾ ਹੈ ਤੁਹਾਡਾ?
ਹਾਂਜੀ, ਬੇਟਾ ਸੀ।
ਕੀ ਨਾਮ ਹੈ ਉਹਦਾ?
ਸੁਖਮਨਦੀਪ ਸਿੰਘ।
ਜੀ।
ਹਾਂਜੀ।
ਕਿੱਥੇ ਜਾ ਰਹੇ ਸੀਗੇ?
ਘਰੋਂ ਆਏ ਸੀਗੇ, ਇੱਧਰ ਘੁੰਮਣ ਆਏ ਸੀਗੇ।
ਅੱਛਾ, ਓਕੇ।
ਹਾਂਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ?
ਇੱਥੇ ਹੀ ਹੋਇਆ।
ਕਿਵੇਂ ਹੁਣ ਬੇਟੇ ਤੁਹਾਡੇ ਸੁਰੱਖਿਅਤ ਨੇ?
ਬੇਟਾ ਠੀਕ ਹੈ, ਇੱਕ ਨਾਲ ਜਿਹੜਾ ਸੀਗਾ ਉਹਦੇ ਲੱਤਾਂ ਤੇ ਹੋਏ ਆ ਜ਼ਿਆਦਾ।
ਕੌਣ ਸੀਗਾ ਨਾਲ?
ਦੋਸਤ ਹੀ ਸੀਗਾ।
ਕੀ ਨਾਮ ਕੀ ਹੈ ਉਹਦਾ?
ਨਾਮ ਤੇ ਪਤਾ ਨਹੀਂ ਮੈਨੂੰ ਆਪ ਹੀ ਦਾ।
ਕੀ ਹਾਲਾਤ ਕੀ ਨੇ ਹੁਣ ਉਹਦੇ ਲੜਕੇ ਦੇ?
ਹਜੇ ਤੇ ਕੁਛ ਨਹੀਂ ਪਤਾ ਬੇਟਾ, ਹਜੇ ਹੁਣੇ ਤੇ ਤਾਜ਼ਾ ਤਾਜ਼ਾ ਤੇ ਹੋਇਆ, ਹਜੇ ਕੁਛ ਨਹੀਂ ਪਤਾ।
ਓਕੇ। ਜਿਹੜੀ ਗੱਡੀ ਦੇ ਨਾਲ ਐਕਸੀਡੈਂਟ ਹੋਇਆ ਉਹਦਾ ਡਰਾਈਵਰ ਜਿਹੜਾ ਆ ਉਹ ਫੜ ਲਿਆ?
ਉਹ ਦੌੜ ਗਏ ਆ।
ਦੌੜ ਗਿਆ।
ਹਾਂਜੀ।
ਓਕੇ।
ਰੋਡ ਤੋਂ ਗੱਡੀ ਆ ਰਹੀ ਕਾਰ ਵਾਲਾ।
ਜਿਹੜੀ ਕਾਰ ਸੀਗੀ?
ਹਾਂ, ਤੇ ਇਹ ਜਿਹੜਾ ਬੱਸ ਸਟੈਂਡ ਤੋਂ ਆ ਰਿਹਾ ਟਰੱਕ।
ਠੀਕ ਹੈ ਜੀ। ਠੀਕ ਹੈ ਜੀ।
ਟਰੱਕ ਆਇਆ ਤੇ ਕੂੜ ਰੋਡ ਵਾਲੇ ਕਹਿੰਦੇ ਆ, ਗੱਡੀ ਵਾਲੇ ਕਹਿੰਦੇ ਗ੍ਰੀਨ ਲਾਈਟ ਹੋ ਗਈ ਤੇ ਟਰੱਕ ਵਾਲੇ ਨੇ ਵਿੱਚ ਮਾਰਿਆ।
ਠੀਕ ਹੈ ਜੀ।
ਟਰੱਕ ਵਾਲਾ ਵਿੱਚ ਵੱਜਾ ਜੀ।
ਤੇ ਕਾਰ ਵਾਲੇ ਕਿੱਦਾਂ ਸਵਾਰ ਠੀਕ ਨੇ ਸਾਰੇ?
ਨਹੀਂ, ਇੱਕ ਇੱਕ ਜ਼ਖਮੀ ਹੋਇਆ ਜੀ।
ਇੱਕ ਜ਼ਖਮੀ ਹੈ।
ਹਾਂ, ਸੱਟ ਕਾਫੀ ਲੱਗੀ ਹੈ।
ਕੀ ਨਾਮ ਹੈ ਉਹਦਾ ਜਿਹੜਾ ਜ਼ਖਮੀ ਹੈ?
ਕਿੱਥੇ ਲੈ ਗਏ ਜੀ ਉਹਨੂੰ?
ਐਸਜੀਐਲ ਗਏ ਕਸਬੀ ਤੱਕ।
ਕੀ ਨਾਮ ਕੀ ਉਹਦਾ ਪਤਾ ਲੱਗਿਆ ਕੁਛ?
ਰੈਕੀ ਪਤਾ ਨਹੀਂ ਕੀ ਦੱਸਣ ਦੇ।
ਸਹੀ ਹੈ ਨਾ?
ਡਰਾਈਵਰ ਟਰੱਕ ਦਾ ਪਤਾ ਲੱਗਾ ਕਿਹੜੇ ਟਰਾਂਸਪੋਰਟ ਦੀ ਹੈ, ਕਿੱਥੇ ਦਾ?
ਨਹੀਂ ਸਰ, ਨਹੀਂ ਨਹੀਂ।
ਡਰਾਈਵਰ ਇਸ ਟਾਈਮ ਕਿੱਥੇ ਹੈ?
ਪਤਾ, ਡਰਾਈਵਰ ਭੱਜ ਗਿਆ।
ਕੋਈ ਟਰਾਂਸਪੋਰਟ ਦਾ ਪਤਾ ਲੱਗਾ ਕਿੱਥੇ ਜਾਣਾ ਸੀ ਕੋਈ ਇਹਦੇ ਬਾਰੇ ਕੋਈ ਆਨਲਾਈਨ?
ਤੇ ਗੱਡੀ ਦੇ ਵਿੱਚ ਕਿੰਨੇ ਜਣੇ ਮੌਜੂਦ ਸੀਗੇ?
ਨਹੀਂ, ਇੰਨਾ ਨਹੀਂ ਪਤਾ ਸਰ, ਪਤਾ ਦੱਸ ਪਤਾ ਕਰਕੇ ਦੱਸ ਦਿੰਦੇ।
ਇਹ ਕਾਰ 'ਚ ਕਿੰਨੇ ਕਿੰਨੇ ਸਵਾਰ ਸੀਗੇ ਕਾਰ 'ਚ?
ਦੋ ਜਣੇ ਸੀ ਸਰ।
ਕਾਰ 'ਚ ਦੋ ਸੀਗੇ, ਪਰ ਉਹ ਤਾਂ ਚਾਰ ਕਹਿ ਰਹੇ ਆ।
ਨਹੀਂ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੋ ਦੋਸਤੋ, ਤੁਸੀਂ ਵੀ ਧਿਆਨ ਰੱਖਿਓ, ਜਦੋਂ ਗ੍ਰੀਨ ਲਾਈਟ ਹੁੰਦੀ ਹੈ ਤਾਂ ਉਸ ਵੇਲੇ ਜਦੋਂ ਤੁਸੀਂ ਤੁਰਦੇ ਹੋ ਤਾਂ ਧਿਆਨ ਰੱਖਿਓ ਕਿਤੇ ਤੁਹਾਡੇ 'ਚ ਕੋਈ ਐਵੇਂ ਟੱਕਰ ਨਾ ਮਾਰ ਦੇਵੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।